ਦਿਖਦਾ ਤੇਰੇ ਲਈ। ਮੰਤਰੀ ਸਾਹਿਬ, ਜਿਹੜਾ ਅੱਜ ਦੀ ਪੈਦਲ ਯਾਤਰਾ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਇਹ ਜਿਹੜੀ ਲਾਸਾਨੀ ਕੁਰਬਾਨੀ ਆ, ਅ, ਉਸ ਨੂੰ ਸਜਦਾ ਕਰਨ ਲਈ ਅ, ਪਾਇਲ ਤੋਂ ਹਰ ਸਾਲ ਸਾਡੇ ਜ਼ਿਲ੍ਹਾ ਦੇ ਕਾਂਗਰਸ ਦੇ ਪ੍ਰਧਾਨ ਔਰ ਸਾਬਕਾ ਐਮਐਲਏ ਸਾਹਿਬ ਲਖਵੀਰ ਸਿੰਘ ਜੀ ਵੱਲੋਂ ਸਮੂਹ ਸਾਥੀਆਂ ਨੂੰ ਨਾਲ ਲੈ ਕੇ ਅ, ਇਹ ਯਾਤਰਾ ਜਿਹੜੀ ਆ ਉਹ ਪੈਦਲ ਅ, ਫਤਿਹਗੜ੍ਹ ਸਾਹਿਬ ਦੀ ਉਹ ਮਹਾਨ ਧਰਤੀ ਤੱਕ ਪਹੁੰਚਦੀ ਹੈ। ਉੱਥੇ ਜਾ ਕੇ ਮੱਥਾ ਟੇਕਦੇ ਨੇ, ਨਤਮਸਤਕ ਹੁੰਦੇ ਨੇ ਔਰ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਔਰ ਇਹ ਜਿਹੜੀ ਯਾਤਰਾ ਪਿਛਲੇ ਕਈ ਸਾਲਾਂ ਤੋਂ ਸਾਹਿਬ ਲਖਵੀਰ ਸਿੰਘ ਜੀ ਦੀ ਅ, ਰਹਿਨੁਮਾਈ ਦੇ ਥੱਲੇ ਅ, ਇਹ ਕੱਢੀ ਜਾਂਦੀ ਹੈ। ਤੋਂ ਅੱਜ ਇਹ ਰਾਤ ਨੂੰ ਅ, ਖੰਨੇ 'ਚ ਰੁਕੀ ਸੀਗੀ ਯਾਤਰਾ ਤੇ ਅੱਜ ਇਹਦਾ ਫੇਰ ਦੁਬਾਰਾ ਦੂਸਰੇ ਦਿਨ ਅ, ਅਸੀਂ ਆਰੰਭ ਕੀਤਾ ਔਰ ਅੱਜ ਸਾਰੇ ਸਾਥੀ, ਸਾਰੀ ਸੰਗਤ ਜਿਹੜੀ ਹੈ ਉਹ ਵੱਡੀ ਗਿਣਤੀ 'ਚ ਗੁਰਦੁਆਰਾ ਸਾਹਿਬ ਜਿਹੜੀ ਹੈ ਪੈਦਲ ਯਾਤਰਾ ਜਿਹੜੀ ਪਹੁੰਚੇਗੀ। ਔਰ ਵੈਸੇ ਵੀ ਬਹੁਤ ਜ਼ਿਆਦਾ, ਕਿਉਂਕਿ ਨੈਸ਼ਨਲ ਹਾਈਵੇ ਆ, ਅ, ਪਿੱਛੋਂ ਬਾਰਡਰ ਤੋਂ ਦੂਸਰੇ ਹੋਰ ਪੰਜਾਬ ਦੇ ਹਿੱਸਿਆਂ ਚੋਂ ਬਹੁਤ ਵੱਡੀ ਗਿਣਤੀ 'ਚ ਬੜੇ ਉਤਸ਼ਾਹ ਦੇ ਨਾਲ, ਬੜੇ ਸ਼ਰਧਾ ਦੇ ਨਾਲ ਸੰਗਤ ਜਿਹੜੀ ਆ ਟਰੈਕਟਰ ਟਰਾਲੀਆਂ ਤੇ, ਆਪਣੇ ਵਾਹਨਾਂ ਤੇ ਔਰ ਬਹੁਤ ਸਾਰੇ ਪੈਦਲ ਵੀ ਆ ਰਹੇ ਨੇ, ਅ, ਮੋਟਰਸਾਈਕਲ ਸਕੂਟਰਾਂ ਦੇ ਉੱਤੇ ਜਾ ਰਹੇ ਨੇ। ਸੋ ਅੱਜ ਬਹੁਤ ਵੱਡੀ ਗਿਣਤੀ 'ਚ ਸੰਗਤ ਜਿਹੜੀ ਹੈ ਉਸ ਮਹਾਨ ਧਰਤੀ ਤੇ ਨਤਮਸਤਕ ਹੋਣ ਲਈ ਜਿਹੜੀ ਹੈ ਪਹੁੰਚ ਰਹੀ ਹੈ। ਔਰ ਆਪਾਂ ਸਾਰੇ ਆਓ ਇਹੀ ਪ੍ਰਣ ਕਰੀਏ, ਇਹੀ ਸਾਰੇ ਅ, ਭਲੇ ਗ- ਅ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ ਔਰ ਉਸ ਮਹਾਨ ਜਿਹੜੀ ਸ਼ਹਾਦਤ ਆ ਜਿਹਦਾ ਦੁਨੀਆ ਦੇ ਵਿੱਚ ਕਿਤੇ ਕੋਈ ਮਿਸਾਲ ਨਹੀਂ ਮਿਲਦੀ, ਅਸੀਂ ਉਸ ਅ, ਸ਼ਹਾਦਤ ਨੂੰ ਅੱਗੇ ਰੱਖ ਕੇ ਦੇਸ਼, ਕੌਮ ਦੀ, ਸਮਾਜ ਦੀ ਸੇਵਾ ਵਿੱਚ ਹਾਜ਼ਰ ਰਹੀਏ, ਲੋਕਾਂ ਦੀ ਸੇਵਾ ਵਿੱਚ ਹਾਜ਼ਰ ਰਹੀਏ। ਸੋ ਅੱਜ ਅਸੀਂ ਸਾਰੇ ਸਾਥੀ ਉਸ ਮਹਾਨ ਧਰਤੀ ਤੇ ਜਾ ਰਹੇ ਹਾਂ।
ਕੀ ਇੱਕ ਮੈਸੇਜ ਦੇਣਾ ਚਾਹੇਂਗੇ ਕਿ ਜਿਵੇਂ ਅੱਜ ਦਿਹਾੜੇ ਚੱਲ ਰਹੇ ਨੇ, ਸ਼ਹੀਦੀ ਦਿਹਾੜੇ ਨੇ, ਛੋਟੇ ਬੱਚੇ ਬੱਚਿਆਂ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਆ ਸਿੱਖੀ ਲਈ, ਕੀ ਕਹਿਣਾ ਚਾਹੁੰਦੇ ਸੀ?
ਦੇਖੋ, ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ ਕਿ ਐਡੀ ਵੱਡੀ ਸ਼ਹਾਦਤ ਜਿਹੜੀ ਹੈ ਉਹਦੀ ਕਿਤੇ ਦੁਨੀਆ 'ਚ ਨਹੀਂ ਮਿਸਾਲ ਮਿਲਦੀ। ਔਰ ਸਾਡੇ ਗੁਰੂ ਸਾਹਿਬਾਨਾਂ ਦਾ ਵੀ ਇਹੀ ਫਲਸਫਾ ਸੀ ਕਿ ਮਨੁੱਖਤਾ ਦੀ, ਗਊ ਗਰੀਬ ਦੀ ਰੱਖਿਆ ਦੇ ਲਈ ਅ, ਸਾਡੀ ਜਿਹੜੀ ਕੌਮ ਹੈ ਉਸ ਨੂੰ ਜਿਹੜਾ ਅ, ਇੱਕ ਮਤਲਬ ਬਹੁਤ ਵੱਡਾ ਇਹ ਸਾਨੂੰ ਉਪਦੇਸ਼ ਮਿਲਿਆ। ਤੋਂ ਅਸੀਂ ਉਸ ਤੇ ਚੱਲਦੇ ਹੋਏ ਅ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਅ, ਲੋਕਾਂ ਦੀ ਅਸਲ ਮਾਇਨਿਆਂ 'ਚ ਸੇਵਾ ਕੀਤੀ ਜਾਵੇ, ਅ, ਮਾਨਵਤਾ ਦੇ ਭਲੇ ਦੀ ਜਿਹੜੀ ਆ ਉਹ ਗੱਲ ਅੱਗੇ ਲੈ ਕੇ ਆਈ ਜਾ- ਅ, ਲਿਆਂਦੀ ਜਾਵੇ, ਤਾਂ ਜੋ ਹਰ ਇੱਕ ਦੀ ਜ਼ਿੰਦਗੀ ਖੁਸ਼ਹਾਲ ਹੋਵੇ, ਤਰੱਕੀ ਆਵੇ, ਸਾਡੀ ਜਿਹੜੀ ਭਾਈਚਾਰਕ ਸਾਂਝ ਆ ਉਹ ਮਜ਼ਬੂਤ ਹੋਵੇ।
ਪ੍ਰਧਾਨ ਜੀ, ਜਿਹੜੀ ਇਹ ਪੈਦਲ ਯਾਤਰਾ, ਕਿੰਨਵੀਂ ਤੁਹਾਡੀ ਪੈਦਲ ਯਾਤਰਾ ਹੈ?
ਇਹ ਪੈਦਲ ਯਾਤਰਾ ਅਸੀਂ ਦੋ ਹਜ਼ਾਰ ਵੀਹ ਚ ਸ਼ੁਰੂ ਕੀਤੀ ਸੀ, ਜਦੋਂ ਭਾਰਤ ਸਰਕਾਰ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਸੀ ਕਿਸਾਨੀ ਦੇ ਵਿਰੁੱਧ।
ਉਸ ਨੂੰ ਅਸੀਂ ਸਾਰੇ ਸਾਥੀਆਂ ਨੇ ਰਾਏ ਮਸ਼ਵਰਾ ਕੀਤਾ ਵੀ ਕਿਸਾਨ ਮਜ਼ਦੂਰ ਜਿਹੜੇ ਸਾਡੇ ਬਾਰਡਰ ਤੇ ਬੈਠੇ ਨੇ, ਉਹਨਾਂ ਦੀ ਤੰਦਰੁਸਤੀ ਲਈ, ਉਹਨਾਂ ਦੀ ਜਿਹੜੀ ਸੋਚ ਨੂੰ ਲੈ ਕੇ ਉੱਥੇ ਗਏ ਨੇ ਉਹ ਪੂਰੀ ਹੋਵੇ। ਅਸੀਂ ਗੁਰੂ ਮਹਾਰਾਜ ਜੀ ਦਾ ਸਭਾ ਦੇ ਦਿਨ ਚੱਲਦੇ ਸੀ ਛੋਟੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰੀ ਜੀ ਦੇ, ਵੀ ਉੱਥੇ ਪੈਦਲ ਨਤਮਸਤਕ ਹੋ ਕੇ ਆਉਂਦੇ ਹਾਂ, ਨਾਲੇ ਤਾਂ ਅਰਦਾਸ ਕਰਕੇ ਆਵਾਂਗੇ, ਸਮੁੱਚੇ ਕਿਸਾਨ ਮਜ਼ਦੂਰ ਵੀ ਚੜ੍ਹਦੀ ਕਲਾ 'ਚ ਰਹਿਣ ਤੇ ਉਹ ਜਿਹੜੇ ਕਾਨੂੰਨਾਂ ਦੇ ਖਿਲਾਫ ਲੜਾਈ ਲੜ ਰਹੇ ਉਹ ਜਿੱਤ ਕੇ ਆਉਣ। ਜਦੋਂ ਫਿਰ ਦੋ ਹਜ਼ਾਰ ਇੱਕੀ ਚ ਜਿੱਤੇ ਤਾਂ ਫਿਰ ਅਸੀਂ ਸ਼ੁਕਰਾਨਾ ਕਰਨ ਗਏ ਸੀ, ਧੰਨਵਾਦ ਕਰੇ ਆਈਏ ਵੀ ਗੁਰੂ ਮਹਾਰਾਜ ਨੇ ਬੜੀ ਚੜ੍ਹਦੀ ਕਲਾ ਰੱਖੀ, ਧੰਨਵਾਦ ਕੀਤਾ ਗਿਆ। ਸੋ ਉਸ ਤੋਂ ਬਾਅਦ ਫਿਰ ਸਾਡੇ ਸਾਰੇ ਸਾਥੀਆਂ ਨਾਲ ਅਸੀਂ ਰਾਏ ਮਸ਼ਵਰਾ ਕੀਤਾ ਵੀ ਕਿਉਂ ਨਾ ਆਪਾਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ, ਮਾਤਾ ਗੁਜਰੀ ਜੀ ਨੂੰ ਨਤਮਸਤਕ ਹੋਣ ਲਈ ਸਾਰੇ ਸਾਥੀ ਪੈਦਲ ਚੱਲਿਆ ਕਰੀਏ, ਕਿਉਂਕਿ ਉਹਨਾਂ ਦੀ ਜਿਹੜੀ ਲਾਸਾਨੀ ਕੁਰਬਾਨੀ ਆ, ਦੁਨੀਆ 'ਚ ਕਿਸੇ ਕਿਸਮ ਦੀ ਇਹੋ ਜਿਹੀ ਕੁਰਬਾਨੀ ਨਹੀਂ ਜਿਹੜੀ ਸਿੱਖ ਕੌਮ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਕੇ ਸਾਡੇ ਸਿੱਖ ਕੌਮ ਨੂੰ ਪੂਰੇ ਵਿਸ਼ਵ ਅੰਦਰ ਚਮਕਾਇਆ ਤੇ ਦੱਸਿਆ ਵੀ ਇਹ ਸਿੱਖ ਆ ਜਿਹੜਾ ਗੁਰੂ ਦਾ ਸਿੰਘ ਆ, ਉਹ ਲੱਖਾਂ ਕਰੋੜਾਂ 'ਚ ਇਕੱਲਾ ਚਮਕੂਗਾ। ਇਹ ਸਾਰੀ ਇਹ ਸਾਡੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹਾਦਤ ਕਰਕੇ ਹੋਇਆ।
ਪ੍ਰਧਾਨ ਜੀ, ਜਿਵੇਂ ਕਿ ਆਰਐਸਐਸ ਵੱਲੋਂ ਅੱਜ ਕੱਲ੍ਹ ਚੱਲ ਰਿਹਾ ਹੈਗਾ, ਕਦੇ ਨਾਮ ਚੇਂਜ ਕਰਕੇ ਹੋਰ ਸਿੱਖਾਂ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਆਰਐਸਐਸ ਆ ਜਿਹੜੀ ਉਹ ਦੇਸ਼ ਨੂੰ ਘੁਣੇ ਵਾਂਗ ਖਾ ਰਹੀ ਆ। ਆਰਐਸਐਸ ਇੱਕ ਅਜਿਹੀ ਮਾੜੀ ਸੋਚ ਆ ਦੇਸ਼ ਅੰਦਰ ਜਿਹੜੀ ਹਰ ਧਰਮ ਦੇ ਵਿੱਚ ਦਖਲਅੰਦਾਜ਼ੀ ਕਰਦੀ ਆ, ਜਦ ਕਿ ਸਿੱਖ ਧਰਮ ਆ ਸਾਡਾ ਪੂਰੇ ਵਿਸ਼ਵ ਅੰਦਰ ਪੂਰੀ ਦੁਨੀਆ ਨੂੰ ਸਿੱਖ ਧਰਮ ਸੇਧ ਦਿੰਦਾ। ਹਰ ਵਿਦੇਸ਼ੀ ਲੋਕ ਵੀ ਸਿੱਖ ਧਰਮ ਤੇ ਇੰਨੀ ਆਸਥਾ ਤੇ ਸ਼ਰਧਾ ਰੱਖਦੇ ਨੇ। ਉਹ ਸ਼ਹੀਦੀ ਦੇ ਆਹ ਦਿਨਾਂ 'ਚ ਵੀ, ਚਾਹੇ ਖਾਲਸਾ ਪੰਥ ਦੀ ਸਾਜਨਾ ਦਿਵਸ ਹੋਵੇ ਜਾਂ ਦਰਬਾਰ ਸਾਹਿਬ ਗੋਲਡਨ ਗੋਲਡਨ ਟੈਂਪਲ ਸਾਹਿਬ, ਦੁਨੀਆ 'ਚ ਲੋਕ ਉੱਥੋਂ ਆਉਂਦੇ ਨੇ ਜਿੱਥੇ ਕਦੇ ਕਿਸੇ ਨੇ ਸੋਚਿਆ ਨਹੀਂ, ਸਿੱਖ ਪੰਥ ਲਈ, ਸਿੱਖ ਕੌਮ ਲਈ ਤੇ ਸਿੱਖਾਂ ਦੇ ਇਤਿਹਾਸ ਨੂੰ ਜਾਣਨ ਲਈ। ਪਰ ਅੱਜ ਜਿਹੜੀ ਆਰਐਸਐਸ ਆ ਇਹ ਦੇਸ਼ ਨੂੰ ਘੁਣੇ ਵਾਂਗ ਖਾ ਰਹੀ ਆ। ਸਿੱਖ ਕੌਮ ਤਾਂ ਪੂਰੇ ਵਿਸ਼ਵ ਨੂੰ ਵਿਚਾਰਧਾਰਾ ਦਿੱਤੀ ਆ, ਪੂਰੇ ਵਿਸ਼ਵ ਨੂੰ ਸਿਧਾਂਤ ਦਿੱਤੇ ਨੇ, ਪੂਰੇ ਵਿਸ਼ਵ ਨੂੰ ਸੋਚ ਦਿੱਤੀ ਆ। ਇਹ ਆਰਐਸਐਸ ਨੂੰ ਇਹ ਜਿਹੜੀ ਦਖਲਅੰਦਾਜ਼ੀ ਆ ਬੰਦ ਕਰਨੀ ਚਾਹੀਦੀ ਆ। ਜਿਹੜਾ ਸਾਡਾ ਸਿੱਖ ਵਿਦਵਾਨ ਇੰਨੇ ਸਿਆਣੇ ਨੇ, ਵਿਸ਼ਵ ਅੰਦਰ ਵੀ ਸਾਡੇ ਪੰਜਾਬ ਅੰਦਰ ਵੀ ਸਿੱਖ ਵਿਦਵਾਨ ਉੱਪਰ ਤੋਂ ਉੱਪਰ ਬੈਠੇ ਨੇ, ਉਹਨਾਂ ਨੂੰ ਇਹਨਾਂ ਦੀ ਕੋਈ ਲੋੜ ਨਹੀਂ ਹੈਗੀ ਆਰਐਸਐਸ ਦੀ। ਉਹ ਆਪਣੇ ਸਿੱਖ ਮਸਲੇ ਨੇ ਜਿਹੜੇ ਬਹਿ ਕੇ ਹੱਲ ਕਰ ਸਕਦੇ ਨੇ, ਸੁਲਝਾ ਸਕਦੇ ਨੇ। ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਨੇ।
ਨਹੀਂ, ਕੋਈ ਨਹੀਂ, ਕੋਈ ਨਹੀਂ।
ਭਾਈ, ਕੀ ਕਹਿਣਾ ਚਾਹੇਂਗੇ ਜਿਹੜਾ ਤੁਸੀਂ ਅੱਜ ਪੈਦਲ ਯਾਤਰਾ ਕਰ ਰਹੇ ਹੋ ਸ਼ਹੀਦ ਦੇ ਦਿਹਾੜੇ ਨੂੰ ਸਮਰਪਿਤ?
ਇਹ ਤਕਰੀਬਨ ਮੇਰੇ ਤੋਂ ਪਹਿਲਾਂ ਲਖਬੀਰ ਸਿੰਘ ਉਹਨਾਂ ਨੇ ਤੁਹਾਨੂੰ ਦੱਸੇ ਦਿੱਤਾ ਵੀ ਦੋ ਹਜ਼ਾਰ ਵੀਹ ਤੋਂ ਇਹ ਯਾਤਰਾ ਸਟਾਰਟ ਹੋਈ ਸੀਗੀ। ਸ਼ਹਾਦਤ ਦੇ ਦਿਨ ਹੈਗੇ, ਸਭਾ ਚੱਲ ਰਹੀ ਹੈ ਫਤਿਹਗੜ੍ਹ ਸਾਹਿਬ ਦੀ। ਚਾਰੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ ਤੇ ਮਾਤਾ ਗੁਜਰ ਕੌਰ ਨੂੰ ਸਮਰਪਿਤ, ਉਹਨਾਂ ਨੂੰ ਸ਼ਰਧਾ ਸੁਮਨ ਭੇਂਟ ਕਰਨ ਲਈ ਸਮੁੱਚੇ ਸਾਥੀ ਸੰਗਤ ਰੂਪ ਦੇ ਵਿੱਚ ਪੈਦਲ ਯਾਤਰਾ ਕਰਦੇ ਆ। ਕੱਲ੍ਹ ਇਹ ਯਾਤਰਾ ਪੈਲ ਤੋਂ ਸ਼ੁਰੂ ਹੋਈ ਸੀ, ਰਾਤ ਜਿਹੜੀ ਹੈ ਉਹ ਖੰਨੇ ਕੱਟੀ ਆ ਕੇ, ਤੇ ਅੱਜ ਖੰਨੇ ਤੋਂ ਸ਼ੁਰੂ ਹੋ ਕੇ ਸ਼੍ਰੀ ਸਿੱਧਾ ਸ਼੍ਰੀ ਫਤਿਹਗੜ੍ਹ ਸਾਹਿਬ ਗੁਰੂ ਘਰ ਦੇ ਵਿੱਚ ਜਾ ਕੇ ਸ਼ਰਧਾ ਸਤਿਕਾਰ ਭੇਂਟ ਕਰਨੇ ਆ ਅਸੀਂ।
ਕੀ ਕਹਿਣਾ ਚਾਹੇਂਗੇ ਕਿ ਜਿਵੇਂ ਕਿ ਅੱਜ ਜਿਹੜੇ ਦਿਹਾੜੇ ਚੱਲਦੇ ਨੇ ਸ਼ਹੀਦਾਂ ਨੂੰ ਸਮਰਪਿਤ ਨੇ, ਤੇ ਛੋਟੇ ਬੱਚਿਆਂ ਨੇ ਡੀਡੀਆਂ ਸ਼ਹੀਦੀਆਂ ਦਿੱਤੀਆਂ ਸਿੱਖ ਕੌਮ ਲਈ, ਕੀ ਕਹੋਗੇ?
ਮੈਂ ਤਾਂ ਇਹੀ ਕਹੂੰਗਾ ਜੀ, ਦੇਖੋ ਹੁਣ ਤਾਂ ਜਦ ਦਾ ਸੰਸਾਰ ਚੱਲ ਰਿਹਾ ਹੈ, ਦੁਨੀਆ ਦੀ ਧਰਤੀ ਦੇ ਉੱਤੇ ਸਭ ਤੋਂ ਵੱਡੀ ਸ਼ਹਾਦਤ, ਸ਼ਹੀਦ ਤਾਂ ਬਹੁਤ ਸ਼ਹਾਦਤਾਂ ਹੋਈਆਂ, ਸਭ ਤੋਂ ਵੱਡੀ ਸ਼ਹਾਦਤ ਜਿਹੜੀ ਹੈਗੀ ਇਹ ਇਹ ਬੱਚਿਆਂ ਦੀ ਹੈਗੀ ਆ, ਤਾਂ ਇਸ ਤੋਂ ਵੱਡੀ ਕੋਈ ਸ਼ਹਾਦਤ ਨਹੀਂ ਹੈਗੀ। ਤੇ ਆਪਾਂ ਦੇਖ ਰਹੇ ਹਾਂ ਵੀ ਕਿੱਡੀ ਵੱਡੀ ਗਿਣਤੀ ਦੇ ਵਿੱਚ ਸਮੁੱਚੇ ਪੰਜਾਬ ਤੋਂ, ਆਲੇ ਦੁਆਲੇ ਦੇ ਸੂਬਿਆਂ ਤੋਂ ਤੇ ਬਾਹਰੋਂ ਦੁਨੀਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਉਹਨਾਂ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਲਈ। ਮਿਹਰਬਾਨੀ।